ਸਤਿ ਸ਼੍ਰੀ ਅਕਾਲ ਦੋਸਤੋ, Rochak Punjabi kahaniya channel ਤੇ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਮੇਰਾ ਨਾਮ ਰਾਜਵੀਰ ਆ। ਅਸੀਂ ਦੋ ਭਰਾ ਹਾਂ। ਮੇਰਾ ਭਰਾ ਮੇਰੇ ਤੋਂ ਵੱਡਾ ਤੇ ਮੈਂ ਛੋਟਾ ਸੀ। ਮੇਰਾ ਭਰਾ ਪੜ੍ਹਨ ਵਿੱਚ ਬਹੁਤ ਹੀ ਹੁਸ਼ਿਆਰ ਸੀ, ਪਰ ਮੇਰਾ ਪੜ੍ਹਨ ਵਿੱਚ ਧਿਆਨ ਘੱਟ ਹੀ ਸੀ ਤੇ ਘਰ ਦੇ ਤੇ ਖੇਤ ਦੇ ਕੰਮਾਂ ਵਿੱਚ ਜ਼ਿਆਦਾ ਸੀ। ਮੈਂ ਸਕੂਲੋਂ ਆ ਕੇ ਵੀ ਖੇਤ ਹੀ ਚਲਾ ਜਾਂਦਾ ਤੇ ਡੈਡੀ ਦੇ ਨਾਲ ਖੇਤ ਕੰਮ ਕਰਵਾਉਂਦਾ। ਮੈਨੂੰ ਟਰੈਕਟਰ ਚਲਾਉਣ ਦਾ ਬਹੁਤ ਸ਼ੌਂਕ ਸੀ ਤੇ ਮੈਂ ਪਸ਼ੂ ਡੰਗਰ ਵੀ ਬੜਾ ਖੁਸ਼ ਹੋ ਕੇ ਸੰਭਾਲਦਾ ਹੁੰਦਾ ਸੀ। ਮੰਮੀ ਤਾਂ ਕਹਿ ਦਿੰਦੇ ਸੀ ਕਿ ਕੋਈ ਲੋੜ ਨਹੀਂ ਇਹਦੀਆਂ ਫੀਸਾਂ ਭਰਨ ਦੀ, ਇਹਨੂੰ ਕੰਮ ਤੇ ਹੀ ਲਾ ਲਓ। ਪਰ ਡੈਡੀ ਕਹਿ ਦਿੰਦੇ ਸੀ ਕਿ ਕੋਈ ਗੱਲ ਨਹੀਂ, ਆਪੇ ਪੜ੍ਹ ਲਊਗਾ, ਇੱਕ ਵਾਰ 12 ਤਾਂ ਕਰਾਈਏ ਤਾਂ ਇਹਨੂੰ ਕੰਜਰ ਨੂੰ ਕਿਸੇ ਨੇ ਕੁੜੀ ਵੀ ਨਹੀਂ ਦੇਣੀ। ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਹੱਸ ਪੈਂਦਾ ਸੀ। ਮੇਰਾ ਭਰਾ ਵਧੀਆ ਪੜ੍ਹ ਲਿਖ ਗਿਆ ਤੇ ਬਾਹਰਲੇ ਮੁਲਕ ਚਲਾ ਗਿਆ। ਉੱਥੋਂ ਉਹ 5 ਸਾਲ ਬਾਅਦ ਹੀ ਵਾਪਸ ਆਇਆ। ਫਿਰ ਅਸੀਂ ਉਸ ਦਾ ਵਿਆਹ ਕਰ ਦਿੱਤਾ। ਮੇਰੀ ਭਾਬੀ ਬੜੀ ਸੋਹਣੀ ਸੀ। ਜਿਸ ਸਾਲ ਮੇਰੇ ਭਰਾ ਦਾ ਵਿਆਹ ਸੀ, ਉਸ ਸਾਲ ਮੈਂ 12ਵੀਂ ਦੇ ਪੇਪਰ ਦਿੱਤੇ ਸੀ। ਬਸ ਮੈਂ ਖਿੱਚ ਧੂਹ ਕੇ ਹੀ ਪਾਸ ਹੋਇਆ ਸੀ ਤੇ ਮੈਂ ਡੈਡੀ ਨੂੰ ਕਹਿ ਦਿੱਤਾ ਸੀ ਕਿ ਹੁਣ ਮੈਂ ਅੱਗੇ ਨਹੀਂ ਪੜ੍ਹਨਾ। ਡੈਡੀ ਵੀ ਮੈਨੂੰ ਅੱਗੇ ਨਹੀਂ ਪੜ੍ਹਾਉਣਾ ਚਾਹੁੰਦੇ ਸੀ, ਕਿਉਂਕਿ ਮੈਂ ਉਹਨਾਂ ਦਾ ਕੰਮ ਵਿੱਚ ਬਹੁਤ ਹੱਥ ਵਟਾਉਂਦਾ ਸੀ ਤੇ ਡੈਡੀ ਨੂੰ ਵੀ ਹੁਣ ਮੇਰਾ ਸੁੱਖ ਪੈ ਗਿਆ ਸੀ। ਤੇ 12ਵੀਂ ਤੋਂ ਬਾਅਦ ਮੈਂ ਘਰੇ ਕੰਮ ਕਰਨਾ ਹੀ ਸ਼ੁਰੂ ਕਰ ਦਿੱਤਾ। ਸਾਡੇ ਕੋਲ 18 ਕਿੱਲੇ ਜ਼ਮੀਨ ਦੇ ਸੀ, ਇਸ ਕਰਕੇ ਸਾਡਾ ਖੇਤ ਕੰਮ ਮੁੱਕਦਾ ਹੀ ਨਹੀਂ ਸੀ। ਡੈਡੀ ਮੈਨੂੰ ਸਵੇਰੇ ਖੇਤ ਲੈ ਜਾਂਦੇ ਤੇ ਅਸੀਂ ਸ਼ਾਮ ਨੂੰ ਹੀ ਘਰ ਆਉਂਦੇ ਹੁੰਦੇ ਸੀ। ਸਾਡੀ ਦੁਪਹਿਰ ਦੀ ਰੋਟੀ ਤੇ ਚਾਹ ਖੇਤ ਹੀ ਜਾਂਦੀ ਹੁੰਦੀ ਸੀ। ਕਈ ਵਾਰ ਤਾਂ ਅਸੀਂ ਆ ਕੇ ਲੈ ਜਾਣੀ ਜਾਂ ਫਿਰ ਮੰਮੀ ਤੇ ਚਾਚੀ ਫੜਾ ਆਉਂਦੇ ਹੁੰਦੇ ਸੀ। ਮੇਰੇ ਭਰਾ ਦੇ ਵਿਆਹ ਤੋਂ ਬਾਅਦ ਸਾਡੇ ਘਰ ਬੜੀ ਰੌਣਕ ਜਿਹੀ ਲੱਗ ਗਈ ਸੀ। ਭਾਬੀ ਦੇ ਆਉਣ ਦੇ ਨਾਲ ਮੈਂ ਹਰ ਵੇਲੇ ਭਾਬੀ ਨੂੰ ਮਜ਼ਾਕ ਕਰਦਾ ਰਹਿੰਦਾ। ਭਾਬੀ ਦਾ ਵੀ ਪੂਰਾ ਜੀਅ ਲੱਗਿਆ ਹੋਇਆ ਸੀ। ਮੇਰੀ ਮੰਮੀ ਕਹਿ ਦਿੰਦੀ ਸੀ ਕਿ ਤੂੰ ਸਾਰਾ ਦਿਨ ਉਹਨੂੰ ਮਖੌਲ ਹੀ ਕਰਦਾ ਰਹਿਣਾ, ਕਿਤੇ ਗੁੱਸਾ ਨਾ ਕਰ ਜਾਵੇ। ਮੈਂ ਕਹਿ ਦਿੰਦਾ ਸੀ ਕਿ ਨਹੀਂ ਮੰਮੀ, ਭਾਬੀ ਦਾ ਸੁਭਾਅ ਬਹੁਤ ਵਧੀਆ, ਉਹ ਮੇਰੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ। ਮੇਰੇ ਭਰਾ ਨੇ 2 ਕੁ ਮਹੀਨੇ ਹੀ ਰਹਿਣਾ ਸੀ। ਉਸ ਨੇ ਭਾਬੀ ਦੇ ਵੀ ਸਾਰੇ ਕਾਗਜ਼ ਪੱਤਰ ਤਿਆਰ ਕਰ ਲਏ। ਕਹਿਣ ਲੱਗਾ ਉੱਧਰ ਜਾ ਕੇ ਫਾਈਲ ਲਾ ਦੇਊਂਗਾ ਤੇ ਫਿਰ ਨਵਜੋਤ ਦਾ ਜਲਦੀ ਵੀਜ਼ਾ ਆ ਜਾਊਗਾ। 2 ਮਹੀਨੇ ਕਦੋਂ ਬੀਤ ਗਏ, ਸਾਨੂੰ ਤਾਂ ਇਸ ਗੱਲ ਦਾ ਬਿਲਕੁਲ ਵੀ ਪਤਾ ਨਾ ਲੱਗ ਗਿਆ। ਮੇਰੇ ਭਰਾ ਦਾ ਬਾਹਰ ਜਾਣ ਦਾ ਫਿਰ ਟਾਈਮ ਆ ਗਿਆ ਸੀ। ਭਾਬੀ ਉਸ ਦਿਨ ਬੜੀ ਉਦਾਸ ਸੀ।
ਉਹ ਸਵੇਰ ਤੋਂ ਹੀ ਬੈਠੀ ਰੋਈ ਜਾਂਦੀ ਸੀ, ਕਹਿ ਰਹੀ ਸੀ ਕਿ ਮੇਰਾ ਦਿਲ ਨਹੀਂ ਲੱਗਣਾ। ਮੇਰੇ ਭਰਾ ਨੇ ਉਸ ਨੂੰ ਕਿਹਾ ਕਿ 2-3 ਮਹੀਨਿਆਂ ਦੀ ਤਾਂ ਗੱਲ ਆ, ਬਸ ਤੇਰਾ ਵੀਜ਼ਾ ਵੀ ਫਿਰ ਆ ਹੀ ਜਾਣਾ, ਐਵੇਂ ਨਾ ਦਿਲ ਛੋਟਾ ਕਰ, ਹੈਗਾ ਨਾ ਰਾਜਵੀਰ ਤੇਰਾ ਦਿਲ ਲਗਾਉਣ ਲਈ। ਤੇ ਮੇਰਾ ਭਰਾ ਮੈਨੂੰ ਕਹਿਣ ਲੱਗਿਆ ਕਿ ਆਪਣੀ ਭਾਬੀ ਦਾ ਦਿਲ ਲਵਾ ਕੇ ਰੱਖਿਆ ਕਰੀਂ। ਮੈਂ ਕਿਹਾ, ਬਾਈ ਤੂੰ ਬੇਫਿਕਰ ਹੋ ਜਾ, ਅਸੀਂ ਇੰਨੇ ਜਾਣੇ ਹੈਗੇ ਆ ਨਾ, ਭਾਬੀ ਦਾ ਪੂਰਾ ਦਿਲ ਲਵਾ ਕੇ ਹੀ ਰੱਖਾਂਗੇ। ਮੇਰਾ ਭਰਾ ਫਿਰ ਬਾਹਰ ਚਲਾ ਗਿਆ। ਮੇਰੀ ਮੰਮੀ ਤੇ ਚਾਚੀ ਆਪ ਹੀ ਜ਼ਿਆਦਾ ਕੰਮ ਕਰਦੀਆਂ ਹੁੰਦੀਆਂ ਸੀ, ਭਾਬੀ ਨੂੰ ਕੰਮ ਤੇ ਨਹੀਂ ਕਹਿੰਦੀਆਂ ਸੀ। ਪਰ ਮੇਰੀ ਭਾਬੀ ਬਹੁਤ ਸੁਲਝੀ ਹੋਈ ਕੁੜੀ ਸੀ। ਉਹ ਮੰਮੀ ਤੇ ਚਾਚੀ ਨੂੰ ਆਪ ਹੀ ਕਹਿ ਦਿੰਦੀ ਸੀ ਕਿ ਤੁਸੀਂ ਹਵੇਲੀ ਵਿੱਚ ਪਸ਼ੂ ਡੰਗਰਾਂ ਦਾ ਕੰਮ ਦੇਖ ਲਓ, ਇੱਧਰ ਰਸੋਈ ਦਾ ਕੰਮ ਮੈਂ ਕਰ ਲਵਾਂਗੀ। ਮੰਮੀ ਤੇ ਚਾਚੀ ਦੀ ਵੀ ਵਧੀਆ ਬਣੀ ਹੋਈ ਸੀ। ਭਾਬੀ ਵੱਲ ਵੇਖ ਕੇ ਉਹ ਦੋਨੋਂ ਜਾਣੀਆਂ ਖੁਸ਼ ਸੀ ਕਿ ਸਾਡੀ ਨੂੰਹ ਰਾਣੀ ਵਧੀਆ ਕੰਮ ਧੰਦਾ ਕਰਦੀ ਆ। ਭਾਬੀ ਘਰ ਦਾ ਕੰਮ ਕਰ ਲੈਂਦੀ ਹੁੰਦੀ ਸੀ ਤੇ ਮੰਮੀ ਤੇ ਚਾਚੀ ਹਵੇਲੀ ਵਿੱਚ ਪਸ਼ੂਆਂ ਡੰਗਰਾਂ ਦੀ ਸਾਂਭ ਸੰਭਾਲ ਕਰ ਲੈਂਦੀਆਂ ਸੀ। ਮੈਂ ਤੇ ਡੈਡੀ ਅਸੀਂ ਦੋਨੋਂ ਜਾਣੇ ਖੇਤ ਕੰਮ ਕਰਦੇ ਹੁੰਦੇ ਸੀ। ਮੇਰਾ ਚਾਚਾ ਸੈਕਟਰੀ ਲੱਗਿਆ ਹੋਇਆ ਸੀ, ਉਹ ਆਪਣੀ ਡਿਊਟੀ ਤੇ ਚਲਾ ਜਾਂਦਾ ਸੀ। ਭਾਬੀ ਦੇ ਕਮਰੇ ਵਿੱਚ LCD ਲੱਗੀ ਹੋਈ ਸੀ। ਭਾਬੀ ਕੰਮ ਧੰਦਾ ਕਰਕੇ ਟੀਵੀ ਦੇਖਣ ਲੱਗ ਜਾਂਦੀ। ਮੈਂ ਵੀ ਉਹਦੇ ਕਮਰੇ ਵਿੱਚ ਜਦੋਂ ਵਿਹਲਾ ਹੁੰਦਾ ਚਲਾ ਜਾਂਦਾ ਸੀ। ਰਾਤ ਨੂੰ ਤਾਂ ਮੈਂ ਭਾਬੀ ਦੇ ਕਮਰੇ ਵਿੱਚ ਕਾਫੀ ਟਾਈਮ ਬੈਠਾ ਰਹਿੰਦਾ। ਅਸੀਂ ਟੀਵੀ ਤੇ ਮੂਵੀ ਦੇਖਦੇ ਹੁੰਦੇ ਸੀ। ਮੰਮੀ ਤੇ ਚਾਚੀ ਉਹਨਾਂ ਨੂੰ ਟੀਵੀ ਦੇਖਣ ਦਾ ਸ਼ੌਂਕ ਨਹੀਂ ਸੀ। ਮੰਮੀ ਮੈਨੂੰ ਕਹਿ ਦਿੰਦੀ ਸੀ ਕਿ ਐਵੇਂ ਨਾ ਵਹੁਟੀ ਦੇ ਕਮਰੇ ਵਿੱਚ ਅੱਧੀ ਅੱਧੀ ਰਾਤ ਤੱਕ ਬੈਠਾ ਰਿਹਾ ਕਰ। ਮੈਂ ਕਹਿ ਦਿੰਦਾ ਸੀ ਕਿ ਮੰਮੀ, ਐਵੇਂ ਨਾ ਤੁਸੀਂ ਇਹੋ ਜਿਹੀਆਂ ਗੱਲਾਂ ਕਰਿਆ ਕਰੋ, ਭਾਬੀ ਤਾਂ ਮੈਨੂੰ ਕੁਝ ਕਹਿੰਦੀ ਨਹੀਂ। ਜਦ ਮੈਂ ਉਹਦੇ ਕਮਰੇ ਵਿੱਚ ਹੁੰਨਾ ਤਾਂ ਮੰਮੀ ਚੁੱਪ ਕਰ ਜਾਂਦੀ ਸੀ। ਇੱਕ ਦਿਨ ਅਸੀਂ ਮੂਵੀ ਦੇਖ ਰਹੇ ਸੀ। ਮੂਵੀ ਵਿੱਚ ਇੱਕ ਮੁੰਡਾ ਕੁੜੀ ਇੱਕ ਦੂਜੇ ਨੂੰ ਸੱਚਾ ਪਿਆਰ ਕਰਦੇ ਹੁੰਦੇ ਆ। ਮੁੰਡਾ ਜਦੋਂ ਕੁੜੀ ਨਾਲ ਕਿਸ ਕਰਨ ਲੱਗਾ ਤਾਂ ਭਾਬੀ ਉੱਠ ਕੇ ਬਾਹਰ ਜਾਣ ਲੱਗੀ। ਮੈਂ ਕਿਹਾ, ਭਾਬੀ ਬੈਠ ਜਾ, ਕਿੰਨਾ ਵਧੀਆ ਸੀਨ ਆਇਆ, ਮਿਸ ਨਾ ਕਰ। ਭਾਬੀ ਕਹਿਣ ਲੱਗੀ, ਵੇ ਬੰਦ ਕਰ, ਮੈਨੂੰ ਤਾਂ ਬੜੀ ਸ਼ਰਮ ਆਉਂਦੀ ਆ। ਮੈਂ ਕਿਹਾ, ਭਾਬੀ ਸ਼ਰਮ ਕਿਹਦੇ ਕੋਲੋਂ? ਕਹਿੰਦੀ, ਤੇਰੇ ਕੋਲੋਂ। ਮੈਂ ਹੱਸਣ ਲੱਗ ਪਿਆ। ਮੈਂ ਕਿਹਾ, ਇਹ ਤਾਂ ਸ਼ਰਮ ਵਾਲੀ ਕੋਈ ਗੱਲ ਨਹੀਂ। ਭਾਬੀ ਸ਼ਰਮਾ ਕੇ ਪਾਣੀ ਪੀਣ ਦਾ ਬਹਾਨਾ ਲਾ ਕੇ ਬਾਹਰ ਚਲੀ ਗਈ। ਭਾਬੀ ਫਿਰ ਕਮਰੇ ਵਿੱਚ ਆ ਗਈ। ਅਸੀਂ ਦਿਓਰ ਭਾਬੀ ਬਾਕੀ ਰਹਿੰਦੀ ਮੂਵੀ ਦੇਖਣ ਲੱਗ ਪਏ। ਮੂਵੀ ਦੇਖਦਿਆਂ ਦੇਖਦਿਆਂ ਇੱਕ ਅਜਿਹਾ ਸੀਨ ਆਇਆ ਕਿ ਮੈਂ ਤੇ ਭਾਬੀ ਜ਼ੋਰ ਨਾਲ ਹੱਸਣ ਲੱਗ ਪਏ। ਮੇਰਾ ਹੱਥ ਭਾਬੀ ਦੇ ਪੱਟ ਤੇ ਵੱਜਿਆ। ਭਾਬੀ ਇੱਕਦਮ ਸਹਿਮ ਜਿਹੀ ਗਈ। ਮੈਨੂੰ ਵੀ ਕੁਝ ਕੁਝ ਹੋਣ ਜਿਹਾ ਲੱਗ ਪਿਆ। ਜਦੋਂ ਮੈਂ ਭਾਬੀ ਦੇ ਪੱਟ ਤੇ ਹੱਥ ਰੱਖਿਆ ਤੇ ਭਾਬੀ ਨੇ ਮੇਰਾ ਹੱਥ ਉੱਪਰੋਂ ਫੜ ਲਿਆ।
ਕਹਿਣ ਲੱਗੀ, "ਇਹ ਕੀ ਕਰਦਾ ਮੈਨੂੰ?" ਤਾਂ ਭਾਬੀ ਕਹਿ ਰਹੀ ਸੀ ਤੇ ਆਪ ਹੀ ਮੇਰਾ ਹੱਥ ਨਹੀਂ ਛੱਡ ਰਹੀ ਸੀ। ਮੈਨੂੰ ਲੱਗਦਾ ਸੀ ਜਿਵੇਂ ਭਾਬੀ ਵੀ ਵੀਰੇ ਦੇ ਵਿਛੋੜੇ ਵਿੱਚ ਹੁਣ ਤਰਸੀ ਪਈ ਸੀ, ਕਿਉਂਕਿ ਨਵੀਂ ਵਿਆਹੀ ਦੁਲਹਨ ਨੂੰ ਆਪਣੇ ਘਰ ਵਾਲੇ ਤੋਂ ਬਿਨਾਂ ਰਹਿਣਾ ਬੜਾ ਮੁਸ਼ਕਲ ਹੁੰਦਾ। ਉਹੀ ਹਾਲ ਭਾਬੀ ਦਾ ਹੋਇਆ ਪਿਆ ਸੀ। ਭਾਬੀ ਨੇ ਮੇਰੇ ਹੱਥ ਤੇ ਹੱਥ ਰੱਖਿਆ ਤੇ ਭਾਬੀ ਦੇ ਹੱਥ ਦੇ ਉੱਪਰ ਆਪਣਾ ਦੂਸਰਾ ਮੈਂ ਹੱਥ ਰੱਖ ਦਿੱਤਾ। ਇੰਨੇ ਟਾਈਮ ਨੂੰ ਮੰਮੀ ਨੇ ਆਵਾਜ਼ ਮਾਰ ਦਿੱਤੀ ਕਿ ਰਾਜਵੀਰ, ਆ ਕੇ ਦੁੱਧ ਪੀ ਲੈ। ਮੈਨੂੰ ਬੜਾ ਗੁੱਸਾ ਚੜ੍ਹਿਆ। ਮੈਂ ਕਿਹਾ, ਅੱਜ ਮਸਾਂ ਤਾਂ ਭਾਬੀ ਦੇ ਨੇੜੇ ਜਾਣ ਦਾ ਮੌਕਾ ਮਿਲਿਆ ਤੇ ਮਾਂ ਨੇ ਵੀ ਹੁਣ ਹੀ ਆਵਾਜ਼ ਮਾਰਨੀ ਸੀ। ਹੁਣ ਮਾਂ ਨੇ ਆਵਾਜ਼ ਮਾਰੀ ਸੀ ਤੇ ਬਾਹਰ ਜਾਣਾ ਹੀ ਪੈਣਾ ਸੀ। ਫਿਰ ਮੰਮੀ ਮੈਨੂੰ ਕਹਿਣ ਲੱਗੀ ਕਿ ਅੱਧੀ ਰਾਤ ਹੋਈ ਪਈ ਐ, ਪੈ ਜਾ ਇੱਥੇ ਆ ਕੇ। ਮੰਮੀ ਨੇ ਮੈਨੂੰ ਝਿੜਕ ਕੇ ਪਾ ਲਿਆ। ਅਗਲੀ ਸਵੇਰ ਜਦ ਮੈਂ ਉੱਠਿਆ, ਭਾਬੀ ਵਿਹੜੇ ਵਿੱਚ ਬੌਂਕਰ ਮਾਰਦੀ ਫਿਰਦੀ ਸੀ। ਭਾਬੀ ਦੇ ਵੱਡੇ ਗਲੇ ਦਾ ਸੂਟ ਪਾਇਆ ਹੋਇਆ ਸੀ। ਡੈਡੀ ਖੇਤ ਚਲੇ ਗਏ ਸੀ, ਚਾਚਾ ਜੀ ਡਿਊਟੀ ਤੇ ਚਲੇ ਗਏ ਸੀ। ਭਾਬੀ ਨੇ ਆਪਣਾ ਦੁਪੱਟਾ ਲਾਹ ਕੇ ਤਾਰ ਤੇ ਟੰਗ ਦਿੱਤਾ ਸੀ ਤੇ ਮੈਨੂੰ ਲੱਗਦਾ ਸੀ ਕਿ ਭਾਬੀ ਮੇਰੇ ਸਾਹਮਣੇ ਜਾਣ ਬੁੱਝ ਕੇ ਕੋਡੀ ਸਿੱਧੀ ਹੁੰਦੀ ਸੀ। ਵੱਡੇ ਗਲੇ ਵਿੱਚ ਭਾਬੀ ਦੀ ਛਾਤੀ ਵੇਖ ਕੇ ਮੈਂ ਤਾਂ ਕੰਟਰੋਲ ਤੋਂ ਬਾਹਰ ਹੁੰਦਾ ਜਾਂਦਾ ਸੀ। ਮੈਂ ਆਪਣੇ ਆਪ ਨੂੰ ਮਸਾਂ ਸੰਭਾਲਿਆ। ਮੈਂ ਟਿਕ ਟਿਕੀ ਲਗਾ ਕੇ ਭਾਬੀ ਵੱਲ ਵੇਖੀ ਜਾਂਦਾ ਸੀ। ਭਾਬੀ ਨੇ ਪਾਣੀ ਦੇ ਛਿੱਟੇ ਮੂੰਹ ਤੇ ਮਾਰੇ ਤੇ ਕਹਿਣ ਲੱਗੀ, "ਕਿੱਥੇ ਗਵਾਚ ਗਿਆ?" ਮੈਂ ਕਿਹਾ, "ਗਵਾਚਣਾ ਕਿੱਥੇ ਆ ਭਾਬੀ, ਬਸ ਤੈਨੂੰ ਹੀ ਦੇਖੀ ਜਾਂਦਾ ਸੀ।" ਉਹ ਕਹਿੰਦੀ ਕਿ ਮੇਰੇ ਵਿੱਚ ਅਜਿਹੀ ਕਿਹੜੀ ਖਾਸ ਚੀਜ਼ ਹੈ ਵੇਖਣ ਵਾਲੀ? ਮੈਂ ਕਿਹਾ, "ਭਾਬੀ, ਤੂੰ ਤਾਂ ਸਾਰੀ ਹੀ ਖਾਸ ਹੈ।" ਭਾਬੀ ਕਹਿੰਦੀ, "ਅੱਛਾ ਜੀ।" ਮੈਂ ਕਿਹਾ, "ਹਾਂਜੀ।" ਇੰਨਾ ਕਹਿ ਕੇ ਭਾਬੀ ਰਸੋਈ ਵਿੱਚ ਸਬਜ਼ੀ ਬਣਾਉਣ ਲਈ ਚਲੀ ਗਈ। ਮੰਮੀ ਤੇ ਚਾਚੀ ਹਵੇਲੀ ਗਈਆਂ ਹੋਈਆਂ ਸੀ। ਮੌਕਾ ਦੇਖ ਕੇ ਮੈਂ ਵੀ ਭਾਬੀ ਦੇ ਪਿੱਛੇ ਹੀ ਚਲਾ ਗਿਆ। ਮੈਂ ਕਿਹਾ, "ਦੱਸੋ ਮੈਨੂੰ ਵੀ ਕੋਈ ਕੰਮ, ਮੈਂ ਵੀ ਤੁਹਾਡੀ ਹੈਲਪ ਕਰਵਾ ਦਿੰਨਾ।" ਭਾਬੀ ਕਹਿੰਦੀ, "ਆਹ ਭਾਂਡੇ ਪਏ ਆ ਮਾਂਜਣ ਵਾਲੇ।" ਮੈਂ ਭਾਬੀ ਦੇ ਕਹਿਣ ਤੇ ਭਾਂਡੇ ਮਾਂਜਣ ਲੱਗ ਪਿਆ ਤਾਂ ਭਾਬੀ ਨੇ ਆਪਣੇ ਗੋਰੇ-ਗੋਰੇ ਹੱਥਾਂ ਨਾਲ ਮੇਰੇ ਹੱਥ ਫੜ ਲਏ। ਕਹਿਣ ਲੱਗੀ, "ਰਹਿਣ ਦੇ, ਮੈਂ ਤਾਂ ਮਜ਼ਾਕ ਕਰਦੀ ਸੀ, ਤੂੰ ਤਾਂ ਸੱਚੀਂ ਮਾਂਜਣ ਲੱਗ ਪਿਆ।" ਮੈਂ ਕਿਹਾ, "ਭਾਬੀ, ਮੈਂ ਤਾਂ ਤੇਰੇ ਲਈ ਹਰ ਕੰਮ ਕਰਨ ਲਈ ਤਿਆਰ ਹਾਂ, ਜੋ ਵੀ ਤੂੰ ਕਹੇਂ ਮੈਂ ਤਾਂ ਉਹੀ ਕੰਮ ਕਰੂੰਗਾ।" ਭਾਬੀ ਕਹਿੰਦੀ, "ਸੱਚੀ?" ਮੈਂ ਕਿਹਾ, "ਹਾਂ, ਜਦੋਂ ਮਰਜ਼ੀ ਅਜ਼ਮਾ ਕੇ ਦੇਖ ਲਿਓ।" ਭਾਬੀ ਕਹਿੰਦੀ, "ਮੈਨੂੰ ਲੱਗਦਾ ਤੂੰ ਅੱਜ ਕੱਲ੍ਹ ਮੇਰੇ ਵਿੱਚ ਧਿਆਨ ਕੁਝ ਜ਼ਿਆਦਾ ਹੀ ਲਗਾਉਣ ਲੱਗ ਪਿਆ।" ਮੈਂ ਕਿਹਾ, "ਭਾਬੀ, ਬਸ ਤੂੰ ਇੱਕ ਵਾਰ ਹਾਂ ਕਰ ਦੇ, ਤੇਰੇ ਲਈ ਤਾਂ ਜਾਨ ਵੀ ਹਾਜ਼ਰ ਹੈ।" ਇੰਨੇ ਟਾਈਮ ਨੂੰ ਮੰਮੀ ਤੇ ਚਾਚੀ ਵੀ ਹਵੇਲੀ ਵਿੱਚੋਂ ਆ ਗਈਆਂ। ਮੈਂ ਰਸੋਈ ਵਿੱਚੋਂ ਬਾਹਰ ਨਿਕਲ ਆਇਆ। ਮੰਮੀ ਨੂੰ ਨਾ ਪਤਾ ਲੱਗਾ ਕਿ ਮੈਂ ਰਸੋਈ ਵਿੱਚ ਸੀ, ਕਿਉਂਕਿ ਉਹ ਤਾਂ ਦੋਨੇ ਜਾਣੀਆਂ ਆਪਸ ਵਿੱਚ ਗੱਲਾਂ ਕਰੀ ਜਾਂਦੀਆਂ ਸੀ।
ਮੰਮੀ ਨੂੰ ਮੈਂ ਕਿਹਾ, ਮੰਮੀ, ਭਾਬੀ ਰੋਟੀ ਪਕਾਉਣ ਲੱਗੀ ਆ, ਮੇਰੀ ਤੇ ਡੈਡੀ ਦੀ ਰੋਟੀ ਖੇਤ ਬੰਨ੍ਹ ਦਿਓ, ਮੈਂ ਖੇਤ ਜਾ ਕੇ ਹੀ ਖਾਊਂਗਾ। ਮੰਮੀ ਰੋਟੀ ਬੰਨ੍ਹਣ ਲੱਗੀ ਸੀ, ਇੰਨੇ ਟਾਈਮ ਨੂੰ ਫੋਨ ਆ ਗਿਆ। ਮੈਂ ਫੋਨ ਚੁੱਕਿਆ ਤਾਂ ਮਾਮੇ ਦਾ ਫੋਨ ਸੀ। ਮਾਮੇ ਨੇ ਦੱਸਿਆ ਮੇਰੀ ਨਾਨੀ ਦੀ ਡੈਥ ਹੋ ਚੁੱਕੀ ਸੀ। ਮੰਮੀ ਨੂੰ ਤੇ ਡੈਡੀ ਨੂੰ ਤੇ ਚਾਚੀ ਜੀ ਨੂੰ ਉੱਥੇ ਜਾਣਾ ਹੀ ਪੈਣਾ ਸੀ। ਉਹ ਤਿੰਨੋਂ ਜਾਣੇ ਨਾਨੀ ਦੇ ਸੰਸਕਾਰ ਤੇ ਚਲੇ ਗਏ। ਡੈਡੀ ਮੈਨੂੰ ਕਹਿ ਗਿਆ ਸੀ ਕਿ ਖੇਤ ਗੇੜਾ ਮਾਰ ਆਈਂ। ਮੈਂ ਖੇਤ ਗੇੜਾ ਮਾਰ ਕੇ 10 ਮਿੰਟਾਂ ਵਿੱਚ ਘਰ ਵਾਪਸ ਆ ਗਿਆ, ਕਿਉਂਕਿ ਮੈਂ ਅਜਿਹੇ ਮੌਕੇ ਦੀ ਭਾਲ ਵਿੱਚ ਸੀ ਕਿ ਕਦੇ ਭਾਬੀ ਮੈਨੂੰ ਇਕੱਲੀ ਟੱਕਰੂਗੀ ਤੇ ਮੈਂ ਉਹਦੇ ਨਾਲ ਆਪਣੇ ਦਿਲ ਦੀਆਂ ਰੀਝਾਂ ਪੂਰੀਆਂ ਕਰਾਂ। ਜਦੋਂ ਮੈਂ ਖੇਤ ਆਇਆ ਤਾਂ ਭਾਬੀ ਬਾਥਰੂਮ ਵਿੱਚ ਖੜ੍ਹੀ ਮਸ਼ੀਨ ਵਿੱਚ ਕੱਪੜੇ ਪਾਈ ਜਾਂਦੀ ਸੀ। ਮੈਂ ਪਿੱਛੋਂ ਜਾ ਕੇ ਉਸ ਨੂੰ ਗਲਵੱਕੜੀ ਪਾ ਲਈ, ਉਸਦੀ ਧੌਣ ਤੇ ਹੱਥ ਫੇਰਨ ਲੱਗਿਆ। ਫਿਰ ਮੈਂ ਹੌਲੀ-ਹੌਲੀ ਆਪਣਾ ਹੱਥ ਉਸਦੇ ਪੱਟਾਂ ਤੱਕ ਲੈ ਗਿਆ। ਭਾਬੀ ਨੂੰ ਜਿਵੇਂ ਸਰੂਰ ਜਿਹਾ ਚੜ੍ਹਨ ਲੱਗ ਪਿਆ ਸੀ। ਉਹ ਇਸ ਕੁਝ ਪਲ ਦਾ ਆਨੰਦ ਲੈ ਰਹੀ ਸੀ। ਉਸਨੇ ਮੈਨੂੰ ਵੀ ਪਿੱਛੇ ਨਹੀਂ ਹਟਾਇਆ। ਫਿਰ ਮੈਂ ਜਦੋਂ ਆਪਣੇ ਬੁੱਲ੍ਹ ਭਾਬੀ ਦੇ ਬੁੱਲ੍ਹਾਂ ਦੇ ਨੇੜੇ ਕਰਨ ਲੱਗਾ ਤਾਂ ਭਾਬੀ ਕਹਿੰਦੀ, ਨਹੀਂ ਨਹੀਂ, ਆਪਾਂ ਬੈੱਡਰੂਮ ਵਿੱਚ ਚੱਲਦੇ ਹਾਂ। ਮੈਂ ਤੇ ਭਾਬੀ ਬੈੱਡਰੂਮ ਵਿੱਚ ਚਲੇ ਗਏ। ਉੱਥੇ ਅਸੀਂ ਦੋਨਾਂ ਨੇ ਫੁੱਲ ਨਜ਼ਾਰੇ ਲਏ। ਭਾਬੀ ਕਹਿਣ ਲੱਗੀ, ਮੈਂ ਤਾਂ ਤੈਨੂੰ ਨਿਕੰਮਾ ਜਿਹਾ ਹੀ ਸਮਝਦੀ ਸੀ, ਪਰ ਤੇਰੇ ਵਿੱਚ ਤਾਂ ਆਪਣੇ ਭਰਾ ਨਾਲੋਂ ਵੀ ਦੁੱਗਣੀ ਤਾਕਤ ਆ। ਮੈਂ ਕਿਹਾ, ਸੱਚੀਂ ਭਾਬੀ? ਉਹ ਹੱਸ ਪਈ ਤੇ ਕਹਿਣ ਲੱਗੀ ਕਿ ਇਹ ਗੱਲ ਤੇਰੇ ਤੇ ਮੇਰੇ ਵਿੱਚ ਹੀ ਰਹਿਣੀ ਚਾਹੀਦੀ ਆ, ਕਿਸੇ ਤੀਸਰੇ ਬੰਦੇ ਕੋਲ ਇਹ ਗੱਲ ਨਹੀਂ ਜਾਣੀ ਚਾਹੀਦੀ। ਮੈਂ ਭਾਬੀ ਨਾਲ ਵਾਅਦਾ ਕੀਤਾ ਕਿ ਤੁਸੀਂ ਵੀ ਮੇਰੇ ਤੇ ਯਕੀਨ ਰੱਖ ਕੇ ਦੇਖੋ, ਮੈਂ ਇਹ ਗੱਲ ਕਦੇ ਕਿਸੇ ਕੋਲ ਨਹੀਂ ਕਰੂੰਗਾ। ਉਸ ਦਿਨ ਸ਼ਾਮ ਨੂੰ ਤਕਰੀਬਨ 5-6 ਵਜੇ ਡੈਡੀ ਤੇ ਚਾਚੀ ਘਰ ਵਾਪਸ ਆ ਗਏ ਤੇ ਮੰਮੀ ਉੱਥੇ ਰਹਿ ਪਏ। ਮੰਮੀ ਨੇ ਭੋਗ ਤੱਕ ਹੁਣ ਨਾਨਕੇ ਪਿੰਡ ਹੀ ਰਹਿਣਾ ਸੀ। ਅਗਲੇ ਦਿਨ ਸਵੇਰੇ ਉੱਠ ਕੇ ਮੈਂ ਖੇਤ ਜਾਣ ਲੱਗਾ ਤਾਂ ਚਾਚੀ ਕਹਿੰਦੀ, ਰਾਜਵੀਰ, ਮੇਰੇ ਨਾਲ ਹਵੇਲੀ ਵਿੱਚ ਪਸ਼ੂਆਂ ਦਾ ਥੋੜ੍ਹਾ ਕੰਮ ਕਰਵਾ ਦੇ, ਓਨੇ ਟਾਈਮ ਨੂੰ ਪੁੱਤ ਤੇਰੀ ਭਾਬੀ ਰੋਟੀ ਵੀ ਬਣਾ ਦੇਊਗੀ, ਫਿਰ ਤੂੰ ਰੋਟੀ ਲੈ ਕੇ ਹੀ ਚਲਾ ਜਾਈਂ। ਮੈਂ ਕਿਹਾ, ਠੀਕ ਹੈ ਚਾਚੀ। ਮੈਂ ਚਾਚੀ ਨਾਲ ਪਸ਼ੂਆਂ ਦਾ ਮੋਟਾ-ਮੋਟਾ ਕੰਮ ਕਰਵਾਇਆ। ਚਾਚੀ ਕਹਿਣ ਲੱਗੀ, ਧੁੱਪ ਚੜ੍ਹੀ ਜਾਂਦੀ ਆ, ਹੁਣ ਤੂੰ ਰੋਟੀ ਲੈ ਕੇ ਖੇਤ ਚਲਾ ਜਾ, ਬਾਕੀ ਰਹਿੰਦਾ ਕੰਮ ਮੈਂ ਆਪੇ ਕਰ ਲਵਾਂਗੀ। ਚਾਚੀ ਦੇ ਕਹਿਣ ਤੇ ਮੈਂ ਘਰੇ ਆ ਗਿਆ। ਭਾਬੀ ਰਸੋਈ ਵਿੱਚ ਰੋਟੀ ਬਣਾਈ ਜਾਂਦੀ ਸੀ। ਮੈਂ ਭਾਬੀ ਦੇ ਲੱਕ ਦੇ ਉੱਪਰ ਦੀ ਗਲਵੱਕੜੀ ਪਾ ਲਈ। ਮੈਂ ਕਿਹਾ, ਭਾਬੀ, ਤੈਨੂੰ ਛੱਡ ਕੇ ਤਾਂ ਮੇਰਾ ਖੇਤ ਜਾਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ। ਭਾਬੀ ਕਹਿਣ ਲੱਗੀ, ਤੈਨੂੰ ਪਤਾ ਅੱਜ ਰਾਤ ਦੀ ਪਾਣੀ ਦੀ ਵਾਰੀ ਆ, ਡੈਡੀ ਤੇ ਚਾਚਾ ਪਾਣੀ ਲਾਉਣ ਜਾਣਗੇ ਤੇ ਚਾਚੀ ਸਾਰੇ ਦਿਨ ਦੀ ਥੱਕੀ ਹੋਣ ਕਰਕੇ ਜਲਦੀ ਸੌਂ ਜਾਂਦੀ ਆ। ਜਦੋਂ ਦੇ ਮੰਮੀ ਨਾਨਕੇ ਗਏ ਨੇ, ਮੈਂ ਦੇਖ ਰਹੀ ਹਾਂ ਕਿ ਚਾਚੀ ਤਾਂ ਰੋਟੀ ਖਾਣ ਸਾਰ ਹੀ ਘਰਾੜੇ ਮਾਰਨ ਲੱਗ ਜਾਂਦੇ ਨੇ। ਮੈਂ ਕਿਹਾ, ਭਾਬੀ, ਅੱਜ ਤਾਂ ਆਪਾਂ ਨੂੰ ਬੜਾ ਵਧੀਆ ਮੌਕਾ ਮਿਲਣ ਵਾਲਾ। ਭਾਬੀ ਨੇ ਮੇਰੇ ਹੱਥਾਂ ਤੇ ਹੱਥ ਮਾਰਿਆ ਤੇ ਹੱਸਣ ਲੱਗ ਪਈ।
ਸ਼ਾਮ ਨੂੰ ਡੈਡੀ ਤੇ ਚਾਚਾ ਤਾਂ ਪਾਣੀ ਦੀ ਵਾਰੀ ਤੇ ਚਲੇ ਗਏ ਸੀ। ਚਾਚੀ ਤਾਂ ਸੱਚੀ ਰੋਟੀ ਖਾਣ ਸਾਰ ਹੀ ਘਰਾੜੇ ਮਾਰਨ ਲੱਗ ਪਈ। ਮੈਂ 9:30 ਵਜੇ ਹੀ ਭਾਬੀ ਦੇ ਕਮਰੇ ਵਿੱਚ ਵੜ ਗਿਆ। ਅਸੀਂ 11 ਵਜੇ ਤੱਕ ਇੱਕ ਦੂਸਰੇ ਨਾਲ ਫੁੱਲ ਇੰਜੋਏ ਕੀਤਾ। ਭਾਬੀ ਨੂੰ ਵੀ ਹੁਣ ਮੇਰਾ ਚਸਕਾ ਪੈ ਗਿਆ ਸੀ। ਭਾਬੀ ਵੀਰੇ ਨਾਲ ਵੀ ਹੁਣ ਘੱਟ ਹੀ ਗੱਲ ਕਰਦੀ ਹੁੰਦੀ ਸੀ। ਕਹਿ ਦਿੰਦੀ ਸੀ ਕਿ ਮੰਮੀ ਇੱਥੇ ਨਹੀਂ, ਇਸ ਕਰਕੇ ਕੰਮ ਬਹੁਤ ਜ਼ਿਆਦਾ, ਘਰ ਵਿੱਚ ਬਸ ਫੋਨ ਕਰਨ ਦਾ ਟਾਈਮ ਹੀ ਨਹੀਂ ਲੱਗਦਾ। ਮੰਮੀ ਦੇ ਨਾਨਕੇ ਜਾਣ ਤੋਂ ਬਾਅਦ ਮੈਂ ਤੇ ਭਾਬੀ ਮੌਕਾ ਭਾਲ ਹੀ ਲੈਂਦੇ ਹੁੰਦੇ ਸੀ। ਸਾਡੇ ਤਾਂ ਵਾਰੇ ਨਿਆਰੇ ਸੀ। ਸਾਡੀ ਤਾਂ ਕਾਟੋ ਫੁੱਲਾਂ ਤੇ ਖੇਡਦੀ ਸੀ। ਅਸੀਂ ਪੂਰੇ ਮਜ਼ੇ ਵਿੱਚ ਸੀ। ਨਾਨੀ ਦੇ ਭੋਗ ਤੋਂ ਮਗਰੋਂ ਮੰਮੀ ਪਿੰਡ ਆ ਗਈ ਸੀ, ਪਰ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਮੰਮੀ ਜਿਸ ਦਿਨ ਦੀ ਨਾਨੀ ਦੇ ਭੋਗ ਤੋਂ ਆਈ ਸੀ, ਉਸ ਦਿਨ ਦੀ ਮੰਮੀ ਰਾਤ ਨੂੰ ਸੌਂਦੀ ਬਹੁਤ ਘੱਟ ਸੀ। ਕਈ ਕਈ ਵਾਰ ਮੈਂ ਦੇਖਿਆ ਸੀ ਵਿਹੜੇ 'ਚ ਤੁਰੀ ਫਿਰਦੀ ਹੁੰਦੀ ਸੀ। ਇੱਕ ਰਾਤ ਸਾਰੇ ਸੁੱਤੇ ਪਏ ਸੀ, ਮੈਂ ਦੇਖਿਆ ਕਿ ਮੰਮੀ ਵੀ ਘਰਾੜੇ ਮਾਰ ਰਹੀ ਹੈ। ਮੈਂ ਹੌਲੀ ਹੌਲੀ ਭਾਬੀ ਦੇ ਕਮਰੇ ਵਿੱਚ ਚਲਾ ਗਿਆ ਤੇ ਥੋੜ੍ਹੇ ਟਾਈਮ ਬਾਅਦ ਮੰਮੀ ਨੂੰ ਵੀ ਜਾਗ ਆ ਗਈ। ਮੰਮੀ ਨੇ ਜਦੋਂ ਮੇਰਾ ਮੰਜਾ ਦੇਖਿਆ ਕਿ ਮੰਜਾ ਖਾਲੀ ਪਿਆ, ਤਾਂ ਮੰਮੀ ਨੇ ਮੈਨੂੰ ਇੱਧਰ ਉੱਧਰ ਲੱਭਣ ਦੀ ਕੋਸ਼ਿਸ਼ ਕੀਤੀ। ਜਦੋਂ ਮੈਂ ਕਿਤੋਂ ਵੀ ਨਾ ਲੱਭਾ ਤਾਂ ਮੰਮੀ ਨੇ ਭਾਬੀ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ। ਹੋ ਸਕਦਾ ਕਿ ਮੰਮੀ ਨੇ ਬਾਹਰ ਖੜ੍ਹ ਕੇ ਸਾਡੀਆਂ ਗੱਲਾਂ ਵੀ ਸੁਣ ਲਈਆਂ ਹੋਣ। ਭਾਬੀ ਕਹਿਣ ਲੱਗੀ ਕਿ ਇਸ ਵੇਲੇ ਕੌਣ ਆ ਸਕਦਾ? ਤਾਂ ਮੰਮੀ ਕਹਿਣ ਲੱਗੀ ਕਿ ਮੈਨੂੰ ਸਭ ਪਤਾ ਲੱਗ ਗਿਆ, ਤੁਸੀਂ ਦੋਨੋਂ ਅੰਦਰ ਕੀ ਕਰਦੇ ਹੋ। ਚੁੱਪਚਾਪ ਭਲੇ ਮਾਣਸ ਬੰਦੇ ਦਰਵਾਜ਼ਾ ਖੋਲ੍ਹ ਦਿਓ, ਨਹੀਂ ਤਾਂ ਮੈਂ ਸਾਰੇ ਟੱਬਰ ਨੂੰ ਜਗਾ ਲਵਾਂਗੀ। ਮੇਰੇ ਤੇ ਭਾਬੀ ਕੋਲ ਹੁਣ ਕੋਈ ਹੋਰ ਚਾਰਾ ਨਹੀਂ ਸੀ। ਭਾਬੀ ਨੇ ਦਰਵਾਜ਼ਾ ਖੋਲ੍ਹ ਦਿੱਤਾ ਤਾਂ ਮੰਮੀ ਨੇ ਪਹਿਲਾਂ ਤਾਂ ਇੱਕ ਥੱਪੜ ਭਾਬੀ ਦੇ ਮੂੰਹ ਤੇ ਮਾਰਿਆ ਤੇ ਫਿਰ ਚਾਰ ਪੰਜ ਥੱਪੜ ਮੇਰੇ ਮੂੰਹ ਤੇ ਵੀ ਜੜ ਦਿੱਤੇ। ਮੇਰੇ ਕੋਲ ਵੀ ਬੋਲਣ ਨੂੰ ਹੁਣ ਕੁਝ ਨਹੀਂ ਬਚਿਆ ਸੀ। ਮੰਮੀ ਭਾਬੀ ਨੂੰ ਕਹਿਣ ਲੱਗੀ ਕਿ ਚਲੋ, ਇਹ ਤਾਂ ਬੇਸ਼ਰਮ ਇਹੋ ਜਿਹਾ ਸੀਗਾ ਹੀ, ਤੂੰ ਤਾਂ ਸਿਆਣੀ ਸੀ, ਤੂੰ ਤਾਂ ਇਹਨੂੰ ਰੋਕ ਸਕਦੀ ਸੀ। ਭਾਬੀ ਕਹਿੰਦੀ, ਮੰਮੀ, ਇਹ ਤਾਂ ਮੇਰੇ ਨਾਲ ਜ਼ਬਰਦਸਤੀ ਕਰਦਾ ਸੀ। ਤਾਂ ਮੰਮੀ ਕਹਿੰਦੀ, ਤੂੰ ਪਹਿਲਾਂ ਮੇਰੇ ਕੋਲ ਗੱਲ ਕਿਉਂ ਕਰ ਲੈਂਦੀ? ਇਹ ਜ਼ਬਰਦਸਤੀ ਮੈਨੂੰ ਸਬੰਧ ਬਣਾਉਣ ਲਈ ਮਜਬੂਰ ਕਰਦਾ ਸੀ, ਮੈਂ ਆਪੇ ਦੇਖ ਲੈਂਦੀ। ਪਰ ਮੈਨੂੰ ਹੁਣ ਕੋਈ ਅੱਗੋਂ ਗੱਲ ਨਹੀਂ ਆਉਂਦੀ ਸੀ। ਮੈਂ ਚੁੱਪਚਾਪ ਖੜ੍ਹਾ ਸਾਰਾ ਤਮਾਸ਼ਾ ਦੇਖ ਰਿਹਾ ਸੀ ਤੇ ਮੈਨੂੰ ਆਪਣੇ ਆਪ ਤੇ ਵੀ ਬੜੀ ਸ਼ਰਮ ਮਹਿਸੂਸ ਹੁੰਦੀ ਸੀ ਕਿ ਇਹ ਮੈਂ ਕੀ ਕਰ ਬੈਠਾ। ਅੱਜ ਮਾਂ ਨੇ ਮੈਨੂੰ ਉੱਪਰੋਂ ਫੜ ਲਿਆ ਤੇ ਸਾਰੀ ਉਮਰ ਮੈਂ ਮਾਂ ਦੇ ਸਾਹਮਣੇ ਅੱਖ ਚੁੱਕ ਕੇ ਗੱਲ ਨਹੀਂ ਸੀ ਕਰ ਸਕਦਾ। ਐਵੇਂ 4 ਦਿਨਾਂ ਦੇ ਸਵਾਦ ਦੀ ਖਾਤਰ ਮੈਂ ਇੱਕ ਰਿਸ਼ਤੇ ਨੂੰ ਲੀਕ ਲਾ ਦਿੱਤੀ। ਮੇਰੇ ਮੰਮੀ ਮੈਨੂੰ ਕਹਿਣ ਲੱਗੀ ਕਿ ਤੈਨੂੰ ਸ਼ਰਮ ਨਹੀਂ ਆਈ, ਆਪਣੇ ਭਰਾ ਦੀ ਘਰਵਾਲੀ ਦੀ ਤੂੰ ਰਖਵਾਲੀ ਕਰਨੀ ਸੀ।
ਉਹ ਆਪਣੇ ਸਿਰ ਤੇ ਹੀ ਛੱਡ ਕੇ ਆਪ ਪਰਦੇਸਾਂ ਵਿੱਚ ਬੈਠਾ ਤੇ ਤੂੰ ਤਾਂ ਆਪ ਹੀ ਇਸ ਤੇ ਆਪਣਾ ਹੱਕ ਜਮਾ ਕੇ ਬਹਿ ਗਿਆ। ਤੂੰ ਇਸ ਦੀ ਰਾਖੀ ਕਰ ਰਿਹਾ ਸੀ। ਮੈਂ ਕਿਹਾ, ਮੰਮੀ, ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ। ਅਗਲੇ ਦਿਨ ਸਵੇਰੇ ਮੰਮੀ ਨੇ ਭਾਬੀ ਦੇ ਪੇਕੇ ਘਰ ਫੋਨ ਕਰ ਦਿੱਤਾ। ਮੰਮੀ ਨੇ ਉਹਨਾਂ ਨੂੰ ਕੋਈ ਗੱਲ ਨਾ ਦੱਸੀ, ਬਸ ਇੰਨਾ ਕਹਿ ਦਿੱਤਾ ਕਿ ਇਹਨੂੰ 10 ਕੁ ਦਿਨ ਤੁਸੀਂ ਆਪਣੇ ਨਾਲ ਲੈ ਜਾਓ, ਕਿਉਂਕਿ ਇਹ ਕਹਿੰਦੀ ਆ ਕਿ ਹੁਣ ਮੇਰਾ ਇੱਥੇ ਦਿਲ ਨਹੀਂ ਲੱਗਦਾ। ਭਾਬੀ ਦਾ ਡੈਡੀ ਆਇਆ ਤੇ ਉਸ ਨੂੰ ਲੈ ਗਿਆ। ਮੰਮੀ ਨੇ ਫਿਰ ਭਾਬੀ ਦੇ ਜਾਣ ਤੋਂ ਬਾਅਦ ਮੇਰੀ ਕਾਫੀ ਖੱਪ ਝਾੜ ਕੀਤੀ ਤੇ ਫਿਰ ਅਗਲੇ ਦਿਨ ਵੀਰੇ ਨੂੰ ਵੀ ਫੋਨ ਕਰ ਦਿੱਤਾ ਤੇ ਕਿਹਾ ਕਿ ਕਾਕਾ, ਤੇਰੀ ਵਹੁਟੀ ਹੁਣ ਇੱਥੇ ਦਿਲ ਨਹੀਂ ਲਾਉਂਦੀ, ਇਸ ਕਰਕੇ ਉਹਦੇ ਕਾਗਜ਼ ਪੱਤਰ ਜਲਦੀ ਬਣਾ ਲੈ, ਉਹਨੂੰ ਵੀ ਤੂੰ ਆਪਣੇ ਕੋਲ ਹੀ ਬੁਲਾ ਲੈ। ਜਦੋਂ ਮੰਮੀ ਵੀਰੇ ਨਾਲ ਇਹ ਗੱਲ ਕਰਦੀ ਸੀ ਤਾਂ ਮੈਂ ਅੰਦਰੋਂ ਅੰਦਰੀ ਰੱਬ ਦਾ ਧੰਨਵਾਦ ਕਰ ਰਿਹਾ ਸੀ ਕਿ ਸ਼ੁਕਰ ਹੈ ਰੱਬ ਦਾ, ਮੰਮੀ ਨੇ ਵੀਰੇ ਨੂੰ ਜਾਂ ਭਾਬੀ ਦੇ ਪੇਕਿਆਂ ਨੂੰ ਕੋਈ ਗੱਲ ਨਹੀਂ ਦੱਸੀ। ਭਾਬੀ ਨੂੰ ਆਪਣੇ ਪੇਕੇ ਪਿੰਡ ਗਈ ਨੂੰ ਹਜੇ ਇੱਕ ਮਹੀਨਾ ਹੀ ਹੋਇਆ ਸੀ ਕਿ ਭਾਬੀ ਦਾ ਵੀਜ਼ਾ ਆ ਗਿਆ ਸੀ। ਸਾਰੇ ਬਹੁਤ ਖੁਸ਼ ਸੀ ਤੇ ਫਿਰ ਅਸੀਂ ਬੜੀ ਟਿਕਟ ਜਲਦੀ ਹੀ ਕਰਵਾਈ ਤੇ ਭਾਬੀ ਨੂੰ ਬਾਹਰ ਵੀਰੇ ਕੋਲ ਭੇਜ ਦਿੱਤਾ। ਭਾਬੀ ਦੇ ਜਾਣ ਤੋਂ ਪਿੱਛੋਂ ਮੰਮੀ ਨੇ ਮੇਰੇ ਲਈ ਕੁੜੀ ਦੇਖੀ ਤੇ ਫਿਰ ਮੇਰਾ ਵੀ ਵਿਆਹ ਕਰ ਦਿੱਤਾ। ਕਹਿਣ ਲੱਗੀ, ਜਦੋਂ ਇਹਦੇ ਗਲ ਪੰਜਾਲੀ ਪਊਗੀ, ਆਪੇ ਸੁਧਰ ਜਾਊਗਾ। ਕੁੜੀ ਬੜੀ ਹੀ ਸੋਹਣੀ ਸੀ। ਮੈਂ ਵੀ ਰਿਸ਼ਤੇ ਲਈ ਹਾਂ ਕਰ ਦਿੱਤੀ। ਫਿਰ ਮੇਰਾ ਵਿਆਹ ਉਸ ਕੁੜੀ ਦੇ ਨਾਲ ਹੋ ਗਿਆ। ਵੀਰਾ ਤੇ ਭਾਬੀ ਹੁਣ ਬਾਹਰ ਸੈੱਟ ਨੇ ਤੇ ਮੈਂ ਆਪਣੇ ਮੰਮੀ ਤੇ ਡੈਡੀ ਤੇ ਚਾਚਾ ਚਾਚੀ ਨਾਲ ਇਸ ਘਰ ਵਿੱਚ ਬਹੁਤ ਖੁਸ਼ ਹਾਂ। ਹੁਣ ਵੀ ਜਦੋਂ ਵੀਰ ਤੇ ਭਾਬੀ ਇੱਧਰ ਮਿਲਣ ਆਉਂਦੇ ਆ ਤਾਂ ਮੈਂ ਤੇ ਭਾਬੀ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਜ਼ਰੂਰ ਤਾਜ਼ਾ ਕਰ ਹੀ ਲੈਂਦੇ ਹਾਂ। ਭਾਬੀ ਹਜੇ ਵੀ ਕਦੇ-ਕਦੇ ਕਹਿ ਦਿੰਦੀ ਆ ਕਿ ਕਾਸ਼ ਮੈਂ ਤੇਰੇ ਨਾਲ ਹੀ ਵਿਆਹੀ ਹੁੰਦੀ ਤਾਂ ਗੱਲ ਬਹੁਤ ਹੀ ਹੋਰ ਹੋਣੀ ਸੀ। ਪਰ ਮੈਂ ਕਹਿ ਦਿੰਦਾ ਸੀ, ਭਾਬੀ, ਛੱਡ ਹੁਣ ਇਹਨਾਂ ਗੱਲਾਂ ਨੂੰ, ਹੁਣ ਆਪਾਂ ਆਪੋ ਆਪਣੇ ਘਰਾਂ ਵਿੱਚ ਵਧੀਆ ਹੱਸਦੇ ਖੇਡਦੇ ਹਾਂ ਤੇ ਇੱਦਾਂ ਹੀ ਰਹੀਏ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਬਹੁਤ ਬਹੁਤ ਧੰਨਵਾਦ ਜੀ।